ਔਲਖ ਸਾਹਿਬ, ਸਭ ਤੋਂ ਪਹਿਲਾਂ ਤਾਂ ਨਾ ਅੱਜ ਇੱਕ ਟ੍ਰੈਂਡ ਬਣ ਗਿਆ ਹੁੱਕਾ, ਰੈਸਟੋਰੈਂਟ ਦੇ ਵਿੱਚ ਆਮ ਦੇਖਦੇ ਹਾਂ ਸਰਵ ਕੀਤਾ ਜਾ ਰਿਹਾ ਹੈ, ਪਰ ਖਤਰਨਾਕ ਕਿੰਨਾ ਕੁ ਹੈ? ਕਿਉਂ ਲੋਕ ਇਸ ਨੂੰ ਸਮਝ ਨਹੀਂ ਰਹੇ? ਸਾਡੇ ਸਰੀਰ ਤੇ ਇਸ ਦਾ ਕਿੰਨਾ ਕੁ ਅਸਰ ਪੈਂਦਾ?
ਦੇਖੋ ਜੀ, ਸਰੀਰ ਦਾ ਕੋਈ ਅੰਗ ਨਹੀਂ ਬਚਦਾ। ਕੱਸ ਲੈਂਦੇ ਹੋ, ਠੀਕ 15 ਮਿੰਟਾਂ ਬਾਅਦ ਉਹ ਜਿਹੜੇ ਉਹਦੇ ਕੈਮੀਕਲ ਨੇ ਉਹ ਤੁਹਾਡੇ ਦਿਮਾਗ 'ਚ ਹੁੰਦੇ। ਜਰਾ ਸੋਚੋ ਕਿ ਕਿੰਨੀ ਤੇਜ਼ੀ ਨਾਲ, 15 ਮਿੰਟ ਕੋਈ ਲੰਬਾ ਸਮਾਂ ਨਹੀਂ ਹੁੰਦਾ। ਇਸ ਕਰਕੇ ਔਰ ਸਰੀਰ ਦਾ ਹਰ ਹਿੱਸਾ ਇਹਦੇ ਤੋਂ ਪ੍ਰਭਾਵਿਤ ਹੁੰਦਾ। ਇੰਨੇ ਕੁ ਸਾਈਡ ਇਫੈਕਟ ਨੇ ਕਿ ਅਸੀਂ ਗਿਣਨ ਲੱਗੀਏ ਤੇ ਪੂਰੀ ਇੱਕ ਰਮਾਇਣ ਲਿਖੀ ਜਾਣੀ। ਤੇ ਇਸ ਕਰਕੇ ਇਹ ਚੀਜ਼ ਤੋਂ ਜਿੰਨਾ ਹੀ ਪਰਹੇਜ਼ ਕੀਤਾ ਜਾਏ, ਬਚਿਆ ਜਾਏ, ਉਨਾ ਹੀ ਚੰਗਾ ਮੈਂ ਤਾਂ ਕਹਾਂਗਾ। ਇਹ ਜਿਹੜਾ ਤੰਬਾਕੂ ਹੈ, ਇਹ ਇੰਨਾ ਖਤਰਨਾਕ ਕੈਮੀਕਲ ਆ ਕਿ ਜਿਹੜਾ ਤੁਹਾਡੇ ਸਿੱਧਾ DNA 'ਚ ਜਾਂਦਾ। ਦੇਖੋ, ਦੋ ਤਰ੍ਹਾਂ ਦੇ ਸੈੱਲ ਹੁੰਦੇ ਆ। ਸਾਡਾ ਸਰੀਰ ਦੋ ਤਰ੍ਹਾਂ ਦੇ ਸੈੱਲਾਂ ਨਾਲ ਬਣਿਆ ਹੁੰਦਾ। ਇੱਕ ਅਸੀਂ ਬੋਲਦੇ ਹਾਂ ਸੋਮੈਟਿਕ ਸੈੱਲ, ਇੱਕ ਹੁੰਦੇ ਆ ਜੈਨੇਟਿਕ ਸੈੱਲ। ਸੋਮੈਟਿਕ ਸੈੱਲ ਉਹ ਹੁੰਦੇ ਨੇ ਕਿ ਜਿਨ੍ਹਾਂ ਦੇ ਨਾਲ ਸਾਡਾ ਸਰੀਰ ਚੱਲਦਾ ਜੋ ਹੈਗਾ। ਜੈਨੇਟਿਕ ਸੈੱਲ ਹੁੰਦੇ ਨੇ ਕਿ ਜਿਹੜੇ ਸਾਡੀ ਇੱਕ ਨਸਲ ਨੂੰ ਤੋਂ ਦੂਜੀ ਨਸਲ ਤੱਕ ਜਾਂਦੇ ਨੇ। ਜਿਵੇਂ ਸਪਰਮ ਹੋ ਗਏ ਜਾਂ ਅੰਡਾ ਹੋ ਗਿਆ, ਉਹ ਜਿਹੜੇ ਸੈੱਲ ਨੇ ਉਹਨਾਂ ਨੇ ਅਗਲੀ ਨਸਲ ਤੈਅ ਕਰਨੀ ਹੈ ਸਾਡੀ। ਇਹ ਜਿਹੜਾ ਤੰਬਾਕੂ ਹੈ, ਇਹ ਉਧਰ ਤੱਕ ਚਲਿਆ ਜਾਂਦਾ, ਇਹਦੇ ਜਿਹੜੇ ਕੈਮੀਕਲ ਨੇ ਉੱਥੋਂ ਤੱਕ ਚਲੇ ਜਾਂਦੇ ਨੇ। ਯਾਨੀ ਕਿ ਹੁੱਕਾ ਪੀਤਾ ਇਸ ਪੀੜ੍ਹੀ ਨੇ, ਉਹਦੇ ਨੁਕਸ ਜਿਹੜੇ ਨੇ ਭੁਗਤੇ ਅਗਲੀ ਪੀੜ੍ਹੀ ਨੇ। ਤੁਸੀਂ ਜੋ ਅੱਜ ਕੰਡੇ ਬੀਜ ਰਹੇ ਹੋ, ਉਹ ਤੁਹਾਡੇ ਬੱਚਿਆਂ ਨੂੰ ਵੱਢਣੇ ਪੈਣਗੇ। ਹੋ ਸਕਦਾ ਤੁਹਾਡੇ ਬੱਚੇ ਜ਼ਿੰਦਗੀ ਭਰ ਤੰਬਾਕੂ ਨਾ ਪੀਣ, ਉਹ ਹੁੱਕਾ ਨਾ ਪੀਣ, ਪਰ ਜੋ ਤੁਸੀਂ ਹੁੱਕਾ ਪੀਤਾ ਜਾਂ ਤੁਸੀਂ ਤੰਬਾਕੂ ਸੇਵਨ ਕੀਤਾ, ਉਹ ਤੁਹਾਡੇ ਬੱਚਿਆਂ ਨੇ ਮਤਲਬ ਉਹ ਸਫਰ ਕਰਨਾ ਹੈ, ਉਹਨਾਂ ਨੇ ਉਹਦੇ ਨਤੀਜੇ ਭੁਗਤਣੇ ਨੇ, ਅੱਗੇ ਉਹਨਾਂ ਦੀ ਅਗਲੀ ਨਸਲ ਨੇ ਭੁਗਤਣੇ ਨੇ। ਤੇ ਇਹੋ ਜਿਹਾ ਕੰਮ ਕਿਉਂ ਕੀਤਾ ਜਾਏ? ਕਿਉਂ ਨਾ ਅਸੀਂ ਗੁਰੂਆਂ ਪੀਰਾਂ ਤੋਂ ਸੇਧ ਲਈਏ, ਚੰਗੀ ਜ਼ਿੰਦਗੀ ਜੀਣ ਦੀ, ਇੱਕ ਸਾਦਗੀ ਭਰੀ ਔਰ ਸੁੱਚੀ ਜ਼ਿੰਦਗੀ ਜੀਣ ਦੀ ਸੇਧ ਲਈਏ ਤੇ ਇਹਨਾਂ ਰਾਹਾਂ ਤੋਂ ਦੂਰ ਹੀ ਰਹੀਏ।
ਔਲਖ ਸਾਹਿਬ, ਤੁਸੀਂ
ਮਾਂ ਦਾਰੂ ਪੀ ਰਹੀ ਹੈ, ਮਾਂ ਹੁੱਕਾ ਪੀ ਰਹੀ ਆ, ਮਾਂ ਸਮੋਕਿੰਗ ਕਰ ਰਹੀ ਆ, ਮਾਂ ਡਰੱਗਸ ਲੈ ਰਹੀ ਹੈ, ਤੇ ਬੱਚੇ ਦੇ ਅੰਦਰ ਵੀ ਤੇ ਉਹ ਜਾ ਰਹੀਆਂ ਨੇ ਨਾ। ਉਹ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਐਡਿਕਟ ਹੋ ਗਿਆ, ਪਰ ਉਹਦੇ ਸਾਈਡ ਇਫੈਕਟ ਤਾਂ ਬਹੁਤ ਹੱਦ ਤੱਕ ਉਹਦੇ ਅੰਦਰ ਜਾਣਗੇ ਨਾ ਬੱਚੇ ਦੇ। ਇਸ ਕਰਕੇ ਇਹ ਤਾਂ ਬੜੀ ਗਲਤ ਚੀਜ਼ ਹੈ।